ਮੈਂ ਇੱਕ ਗੱਲ ਕਹਿ ਸਕਦਾ ਵੀ ਇਹ ਸਾਡੇ ਬਟਾਲੇ 'ਚ ਇਹ ਮਾਰਕੀਟ ਸੀ, ਪਰ ਇਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਵੀ ਇਹ ਬਟਾਲੇ 'ਚ, ਆਪਣੇ ਆਪ ਨੂੰ ਮਹਿਸੂਸ ਕਰਦੇ ਸੀ ਵੀ ਆਪਾਂ ਪਤਾ ਨਹੀਂ ਕਿਹੜੇ ਪਿੰਡ ਦੇ ਵਿੱਚ ਵੱਸਦੇ ਹਾਂ। ਇਹ ਜਿਹੜੇ ਲੰਮੇ ਲੰਮੇ ਵਾਅਦੇ ਕਰਦੇ ਸੀ, ਜਿਹੜੇ ਕਹਿੰਦੇ ਸੀ ਵੀ ਕਾਂਗਰਸ ਨੇ ਬੜਾ ਵਿਕਾਸ ਕੀਤਾ, ਵੀ ਵਿਕਾਸ ਪੁਰਸ਼ ਆ, ਅੱਜ ਆ ਕੇ ਮੈਂ ਕਹੂੰਗਾ ਕਾਹਨੂੰਵਾਨ ਰੋਡ ਦੀ ਆ ਇੰਪਰੂਵਮੈਂਟ ਟਰਸਟ ਦੀ ਮਾਰਕੀਟ 'ਚ ਆ ਕੇ ਝਾਤ ਮਾਰ ਲੈਣ ਵੀ ਇੱਥੇ ਕੀ ਵਿਕਾਸ ਹੋਇਆ। ਇੱਥੇ ਜਦੋਂ ਮੀਂਹ ਆਉਂਦਾ ਸੀ, ਲੋਕ ਜਿਹੜੇ ਸੀ ਆਪਣੀ ਜ਼ਿੰਦਗੀ ਬਹੁਤ, ਮੈਂ ਕਹਿ ਸਕਦਾ ਵੀ ਆਪਣੇ ਆਪ ਨੂੰ ਨਰਕ ਭਰੀ ਜਿਹੜੀ ਮਹਿਸੂਸ ਕਰਦੇ ਸੀ। ਪਰ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਆਮ ਆਦਮੀ ਪਾਰਟੀ, ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਰਾਤ ਦਿਨ ਮਿਹਨਤ ਕਰ ਰਹੀ ਹੈ, ਸਾਰੀ ਸਮੁੱਚੀ ਟੀਮ। ਪਰ ਇਹ ਜਿਹੜੀ ਡਿਮਾਂਡ ਸੀ ਇਹਨਾਂ ਦੀ, ਮੇਰੇ MLA ਬਣਨ ਤੋਂ ਪਹਿਲਾਂ ਦੀ ਸੀ, ਇਲੈਕਸ਼ਨਾਂ ਤੋਂ। ਇਹਨਾਂ ਨੇ ਕਿਹਾ ਸੀ ਵੀ ਜੇ ਕਿਤੇ ਪਰਮਾਤਮਾ ਮੌਕਾ ਦਿੰਦਾ ਤੇ ਇਹ ਸਾਡੀ ਜ਼ਰੂਰ ਸਾਰ ਲਿਓ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਮੈਂ ਫਿਰ ਵਾਅਦਾ ਕੀਤਾ ਸੀ ਆਪਣੇ ਬਜ਼ੁਰਗਾਂ ਨਾਲ, ਆਪਣੇ ਭਰਾਵਾਂ ਨਾਲ, ਇੱਥੋਂ ਦੇ ਸਾਰੇ ਜਿਹੜੇ ਮੈਂ ਕਹਿ ਸਕਦਾ ਵੀ ਜਿਹੜੇ ਵਸਨੀਕ ਨੇ, ਮੈਂ ਕਿਹਾ ਜੀ ਫਿਕਰ ਨਾ ਕਰੋ ਜੀ, ਮੌਕਾ ਮਿਲਿਆ ਤੇ ਮੈਂ ਜ਼ਰੂਰ ਇਹ ਕੰਮ ਤੁਹਾਡਾ ਫਤਿਹ ਕਰੂੰਗਾ। ਔਰ ਅੱਜ ਮੈਨੂੰ ਮਾਣ ਹੈ ਕਿਉਂਕਿ ਹੋਮਗਾਰਡ ਦੇ ਕਮਾਂਡਰ ਸਾਹਿਬ ਮੇਰੇ ਵੱਡਾ ਵੀਰ ਨੇ, ਇਹ ਵੀ ਇੱਥੇ ਰਹਿੰਦੇ ਨੇ ਔਰ ਇਹਨਾਂ ਦੀ ਵੀ ਜਿਹੜੀ ਇੱਕੋ ਹੀ ਆਵਾਜ਼ ਆਉਂਦੀ ਸੀ ਵੀ ਯਾਰ ਮਾਰਕੀਟ, ਮਾਰਕੀਟ। ਮੈਂ ਕਿਹਾ ਸੀ ਜਦੋਂ ਵਕਤ ਆ ਗਿਆ ਮੈਂ ਜ਼ਰੂਰ ਇਹਦਾ ਹੱਲ ਕਰੂੰਗਾ। ਔਰ ਅੱਜ ਇਹਨਾਂ ਨੂੰ ਟੈਲੀਫੋਨ ਹੀ ਕੀਤਾ ਵੀ ਆਓ ਅੱਜ ਰੀਬਨ ਕੱਟੀਏ ਤੇ ਤੁਹਾਡਾ ਉਦਘਾਟਨ ਸ਼ੁਰੂ ਕਰਾਈਏ। ਸੋ ਅੱਜ ਇੱਥੇ ਇੰਟਰਲੌਕ ਤੇ ਵਾਟਰ ਦਾ ਜਿਹੜਾ ਪਾਣੀ ਖੜਦਾ ਸੀ, ਉਹਦਾ ਸੀਵਰੇਜ ਦਾ ਜਿਹੜਾ ਕੰਮ ਕਰਨ ਜਾ ਰਹੇ ਹਾਂ, ਕਿਉਂਕਿ ਏਰੀਆ ਬਹੁਤ ਵੱਡਾ। ਨਾਲ ਦੇ ਨਾਲ ਇਹਨਾਂ ਨੂੰ ਲਾਈਟਾਂ ਜਿਹੜੀਆਂ ਨੇ ਉਹ ਵੀ ਮੈਂ ਮੁਹੱਈਆ ਕਰਾਉਂਗਾ, ਜਿਹਦੇ ਨਾਲ ਇਹ ਮਾਰਕੀਟ ਜਿਹੜੀ ਆ, ਅੱਜ ਇਹਦੀ ਵੀ ਮੈਂ ਆਪ ਜੀ ਪੱਤਰਕਾਰ ਭਰਾਓ, ਮੈਂ ਇਹੋ ਬੇਨਤੀ ਕਰੂੰਗਾ ਕਿ ਵੀਡੀਓ ਬਣਾ ਲਿਓ। ਉਸ ਤੋਂ ਬਾਅਦ ਦੂਜੀ ਜਦੋਂ ਚੱਲੂਗੀ ਮਾਰਕੀਟ ਬਣੂਗੀ, ਉਦੋਂ ਨਾਲ ਦੂਜੀ ਵੀਡੀਓ ਐਡ ਕਰਕੇ ਸਾਡੇ ਵਿਕਾਸ ਪੁਰਸ਼ਾਂ ਨੂੰ, ਜਿਹੜੇ ਕਹਿੰਦੇ ਸੀ ਬੜੇ ਬੜੇ ਆਪਾਂ ਕੰਮ ਕਰਦੇ ਨੇ, ਉਹਨਾਂ ਨੂੰ ਵਿਖਾਲੋ ਜ਼ਰੂਰ ਵੀ ਦੁਨੀਆ ਕਿੱਥੇ ਵਸਦੀ। ਉਧਰ ਸ਼ਾਸਤਰੀ ਨਗਰ ਹੈ ਜਿਹੜਾ ਮੇਨ ਅਹਿਮ, ਜੇ ਬਟਾਲੇ ਦੇ ਵਿੱਚ ਕਲੋਨੀ ਬਣੀ ਤੇ ਸ਼ਾਸਤਰੀ ਨਗਰ ਇੱਕ ਅਹਿਮ ਵਧੀਆ ਕਲੋਨੀ ਜਿਹੜੀ ਮੰਨੀ ਜਾਂਦੀ ਸੀ, ਇਹ ਉਹਦੀ ਮਾਰਕੀਟ ਹੈ ਵਾਲੀ। ਇੱਥੋਂ ਦੇ ਲੋਕਾਂ ਨੂੰ ਕਈ ਰਾਹ ਜਾਂਦੇ ਲੰਘਦਿਆਂ ਨੂੰ ਨਹੀਂ ਪਤਾ ਹੋਊਗਾ ਵੀ ਇੱਥੇ ਮਾਰਕੀਟ ਵੀ ਹੈਗੀ ਆ ਕੋਈ। ਔਰ ਮੈਂ ਅੱਜ ਇਹ ਬਤੌਰ ਇੱਕ ਆਪ ਬਟਾਲੇ ਦਾ ਇੱਕ ਵਸਨੀਕ ਹੋਣ ਦੇ ਨਾਤੇ ਮੈਨੂੰ ਬੜਾ ਦੁੱਖ ਲੱਗਾ, ਪਰ ਆਪਾਂ ਇਹਨੂੰ ਆਸਤੇ ਆਸਤੇ ਸਟੈਪ ਬਾਏ ਸਟੈਪ, ਕਿਉਂਕਿ ਬਟਾਲੇ ਦੀ ਨੁਹਾਰ ਦਿਨੋਂ ਦਿਨ ਜਿਹੜੀ ਹੈ ਬਦਲਦੀ ਜਾ ਰਹੀ ਹੈ। ਆਪਾਂ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ ਜਦੋਂ ਦੇ MLA ਬਣੇ ਆ। ਇਹ ਨਹੀਂ ਵੀ ਅਰਮਾਨ ਨਾਲ ਬੈਠੇ ਆ। ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਉਹ ਤਿਉਂ-ਤਿਉਂ ਜਿਹੜਾ ਵਿਕਾਸ ਬਟਾਲੇ ਦਾ ਤੁਹਾਨੂੰ ਜ਼ਰੂਰ ਨਜ਼ਰ ਆਊ।
ਮਨਪ੍ਰੀਤ ਸਿੰਘ ਰੰਧਾਵਾ, ਇਲਾਕਾ ਨਿਵਾਸੀ ਸ਼ਾਸਤਰੀ ਨਗਰ, ਕਾਹਨੂੰਵਾਨ ਰੋਡ, ਬਟਾਲਾ, ਬੈਕ ਸਾਈਡ ਪੁਲਿਸ ਚੌਂਕੀ, ਜਿਹਦਾ ਸਾਡਾ ਮਾਨਯੋਗ MLA Sharry Kalsi ਜੀ ਨੇ ਵਾਅਦਾ ਕੀਤਾ ਸੀ ਕਿ ਇੱਥੋਂ ਦੀ ਜਿਹੜੀ ਮਾਰਕੀਟ ਹੈ, ਜਿਹੜੀ ਪਿਛਲੇ ਤਕਰੀਬਨ ਜਦੋਂ ਦੀ ਇਹ ਇੰਪਰੂਵਮੈਂਟ ਟਰਸਟ ਬਟਾਲਾ ਜੀ ਵੱਲੋਂ ਤਕਰੀਬਨ 40 ਸਾਲ ਪਹਿਲਾਂ ਕੱਟੀ ਗਈ ਸੀ, ਉਸ ਦੀ ਕਦੀ ਵੀ ਰਿਪੇਅਰ ਨਹੀਂ ਹੋਈ। ਤਕਰੀਬਨ ਇਹ 40 ਸਾਲ ਬਾਅਦ ਅੱਜ ਉਹਨਾਂ ਨੇ ਇਸ ਦਾ ਉਦਘਾਟਨ ਕਰਕੇ ਨਵੇਂ ਸਿਰਿਓਂ ਇਸ ਦੀ ਰੈਨੋਵੇਟ ਕਰਨ ਲਈ ਅੱਜ ਨੀਂਹ ਪੱਥਰ ਰੱਖਿਆ ਹੈ। ਅਸੀਂ ਸਾਰੇ ਸਮੂਹ ਇਲਾਕਾ ਨਿਵਾਸੀ ਔਰ ਸ਼ਾਸਤਰੀ ਨਗਰ ਦੇ ਜਿੰਨੇ ਵੀ ਸੱਜਣ ਨੇ ਇਸ ਮਾਰਕੀਟ ਦੇ, ਉਹਨਾਂ ਵੱਲੋਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਧੰਨਵਾਦ।
ਸਰ, ਕਿੰਨੀ ਕੁ ਪਹਿਲਾਂ ਮੁਸ਼ਕਲ ਆਉਂਦੀ ਸੀ ਤੇ ਇਹ ਜਦੋਂ ਹੁਣ ਨਵੀਂ ਬਣੇਗੀ ਨਵੇਂ ਤੌਰ ਤੇ, ਕਿੰਨਾ ਕੁ ਤੁਹਾਨੂੰ ਸਹੂਲਤ ਹੋਊ?
ਇੱਥੇ ਤਕਰੀਬਨ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ, ਬਾਬਾ ਜੀ ਦੇ ਵਿਆਹ ਪੁਰਬ ਦੇ ਉੱਤੇ ਤਕਰੀਬਨ 2-2 ਫੁੱਟ ਪਾਣੀ ਸੀ ਔਰ ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਪਾਣੀ ਚਲਾ ਗਿਆ, ਜਿਸ ਤੋਂ ਕਿ ਤਕਰੀਬਨ ਪੰਘੂੜੇ ਵਾਲਿਆਂ ਤੋਂ ਅੱਛੇ ਖਾਸੇ ਪੈਸੇ ਲਏ ਗਏ ਨੇ ਪ੍ਰਬੰਧਕਾਂ ਵੱਲੋਂ, ਪਰੰਤੂ 1 ਰੁਪਏ ਦੀ ਵੀ ਕਦੀ ਕੋਈ ਸਫਾਈ ਸੇਵਕ ਜਾਂ ਕਦੀ ਕਿਸੇ ਨੇ ਵੀ 1 ਰੁਪਏ ਦੀ ਇੱਥੇ ਕੋਈ ਰਿਪੇਅਰ ਦਾ ਪੈਸਾ ਨਹੀਂ ਲਾਇਆ। ਔਰ ਇਸ ਲਈ ਬਾਰ-ਬਾਰ ਦੁਕਾਨਦਾਰਾਂ ਵੱਲੋਂ ਬੇਨਤੀ ਕੀਤੀ ਗਈ, ਉਹਨਾਂ ਦੇ ਨਾਲ ਮੈਂ ਵੀ ਜਾ ਕੇ MLA ਸਾਹਿਬ ਕੋਲ ਅਸੀਂ ਬੇਨਤੀ ਕਰਦੇ ਰਹੇ ਹਾਂ, ਜਿਨ੍ਹਾਂ ਨੇ ਕਿ ਬੜੀ ਵੱਡੀ ਫਰਾਖਦਿਲੀ ਦਿਖਾਉਂਦੇ ਹੋਏ ਅੱਜ ਦੱਸਿਆ ਕਿ ਅਸੀਂ ਇੰਪਰੂਵਮੈਂਟ ਟਰਸਟ ਦੀ ਤਰਫੋਂ ਇਸ ਨੂੰ ਰਿਪੇਅਰ ਕਰ ਰਹੇ ਹਾਂ।